Water supply and sewerage board ਦੇ ਵਿੱਚ ਕੰਮ ਕਰਦੇ ਕੱਚੇ ਕਰਮਚਾਰੀਆਂ ਵੱਲੋਂ ਪੱਕੇ ਕਰਨ ਦੀ ਮੰਗ ਨੂੰ ਲੈ ਕੇ ਨਿਗੂਣੀਆਂ ਤਨਖਾਹਾਂ ਵਿੱਚ ਵਾਧਾ ਕਰਨ ਦੀ ਮੰਗ ਨੂੰ ਲੈ ਕੇ ਵਾਟਰ ਸਪਲਾਈ ਦੀ ਟੈਂਕੀ ਤੇ ਚੜ੍ਹ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। budhlada ਵਿੱਚ ਕੱਚੇ ਕਰਮਚਾਰੀਆਂ ਵੱਲੋਂ ਪੱਕੇ ਦੀ ਮੰਗ ਨੂੰ ਲੈ ਕੇ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ। ਪਿਛਲੇ ਲੰਬੇ ਸਮੇਂ ਤੋਂ water supply and sewerage board ਵਿੱਚ ਕੱਚੇ ਕਰਮਚਾਰੀ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ, ਜਦੋਂ ਕਿ ਦੋ ਹਜ਼ਾਰ ਇੱਕ ਦੇ ਵਿੱਚ ਬਣਾਈ ਪਾਲਿਸੀ ਤਹਿਤ ਉਹਨਾਂ ਦੀਆਂ ਤਨਖਾਹਾਂ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ। ਇਸ ਮੌਕੇ ਉਹਨਾਂ ਦਾ ਕਹਿਣਾ ਸੀ ਕਿ ਸਰਕਾਰ ਦੇ ਨੁਮਾਇੰਦਿਆਂ ਨੂੰ ਬਹੁਤ ਵਾਰ ਮੰਗ ਪੱਤਰ ਦਿੱਤੇ ਜਾ ਚੁੱਕੇ ਨੇ, ਸਰਕਾਰ ਦੇ ਨਾਲ ਮੀਟਿੰਗ ਵੀ ਹੋਈ ਹੈ, ਪਰ ਸਰਕਾਰ ਉਹਨਾਂ ਦੇ ਨਾਲ ਵਾਅਦਾ ਖਿਲਾਫੀ ਕਰ ਰਹੀ ਹੈ।
ਇਹ ਸਾਡੇ ਮਸਲੇ ਆ ਸਰ, ਜਿਵੇਂ ਕਿ ਅਸੀਂ ਪੰਦਰਾਂ ਪੰਦਰਾਂ ਸਾਲਾਂ ਤੋਂ ਨਮੂਨੇ ਤਹਾਂ ਤਨਖਾਹਾਂ ਤੇ ਕੰਮ ਕਰਦੇ ਆ ਰਹੇ ਹਾਂ ਤੇ ਜਿਵੇਂ ਕਿ ਕੋਈ ਸਾਡੇ ਤੇ ਸਰਕਾਰ ਵੱਲੋਂ ਪਾਲਿਸੀ ਦੋ ਹਜ਼ਾਰ ਇੱਕੀ ਦੇ ਵਿੱਚ ਬਣੀ ਸੀਗੀ, ਅਸੀਂ ਉਹ ਪਾਲਿਸੀ ਲਾਗੂ ਕਰਵਾਉਣ ਵਾਸਤੇ ਸਾਡਾ ਧਰਨਾ ਰੱਖਿਆ ਹੋਇਆ ਹੈਗਾ ਜੀ, ਕਿਉਂਕਿ ਸਾਡਾ ਅੱਠ ਦਸ ਹਜ਼ਾਰ ਰੁਪਏ ਤਨਖਾਹ ਹੈ, ਉਹਦੇ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਾਡੀ ਗੁਜ਼ਾਰੇ ਦੇ ਹਿਸਾਬ ਨਾਲ, ਮਹਿੰਗਾਈ ਦੇ ਹਿਸਾਬ ਨਾਲ ਸਾਡੀ ਤਨਖਾਹ ਵਧਾਈ ਜਾਵੇ ਤੇ ਸਾਨੂੰ ਮਹਿਕਮੇ 'ਚ ਰੈਗੂਲਰ ਕੀਤਾ ਜਾਵੇ, ਵੀ ਅਸੀਂ ਬਹੁਤ ਲੰਮੇ ਸਮੇਂ ਤੋਂ ਇਹ ਗੰਦ ਦੇ ਨਾਲ ਜੂਝਦੇ ਆ ਰਹੇ ਹਾਂ। ਤੇ ਜੇ ਅਸੀਂ ਕੰਮ ਦੱਸੀਏ, ਕੰਮ ਵੀ ਅਸੀਂ ਸੀਵਰਮੈਨੀ ਦਾ ਕਰਦੇ ਆ ਜੀ, ਸਭ ਤੋਂ ਘਟੀਆ ਕੰਮ ਕਰਦੇ ਤੇ ਸਭ ਤੋਂ ਘੱਟ ਤਨਖਾਹ ਲੈਂਦੇ ਜੀ ਅਸੀਂ।
ਕਿੰਨੇ ਸਾਥੀ ਜਿਹੜੇ ਤੁਹਾਡੇ ਕਿ ਅੱਜ ਟੈਂਕੀ ਤੇ ਰੋਸ ਪ੍ਰਗਟ ਕਰਨ ਵਾਸਤੇ ਚੜੇ ਹੋਏ?
ਅੱਜ ਸਾਡੇ ਪੰਜ ਸਾਥੀ ਟੈਂਕੀ ਤੇ ਚੜੇ ਹੋਏ ਨੇ ਜੀ, ਉਹ ਬਸ ਇਹ ਸਾਡੀਆਂ ਮੰਗਾਂ ਲੈ ਕੇ ਵੀ ਸਾਡੇ ਮਸਲੇ ਹੱਲ ਹੋਣੇ ਚਾਹੀਦੇ ਨੇ ਜੀ।
ਮਸਲੇ ਸਾਡੇ ਬੜੇ ਲੰਮੇ ਸਮੇਂ ਤੋਂ ਲਮਕ ਰਹੇ ਹੈ ਜੀ। ਇੱਕ ਤਾਂ ਅਸੀਂ ਜਿਹੜੀਆਂ ਲੋਕਲ ਮੰਗਾਂ ਨੇ ਵੀ ਹਰ ਮਹੀਨੇ ਅਸੀਂ ਇਹਨਾਂ ਤੋਂ ਰੋ ਪਿੱਟ ਕੇ ਪੱਚੀ ਛੱਬੀ ਤਰੀਕ ਤੱਕ ਸੈਲਰੀ ਲੈਂਦੇ ਆ, ਚਲੋ ਉਹ ਤਾਂ ਇਹਨਾਂ ਦਾ ਚੱਲਦਾ ਹੀ ਆ ਰਿਹਾ ਜੀ। ਇੱਕ ਦੋ ਹਜ਼ਾਰ ਇੱਕੀ ਦੇ ਵਿੱਚ ਕੋਈ ਪਾਲਿਸੀ ਬਣਾਈ ਸੀ ਸਰਕਾਰ ਨੇ, ਮੁੱਖ ਸਰਕਾਰ ਨੇ, ਤੇ ਉਹ ਚਿੱਠੀ ਨੂੰ ਵੀ ਇਹ ਲੋਕਲ ਜਿਹੜੇ ਅਫਸਰ ਨੇ, ਜਿਵੇਂ ਕਿ ਬਠਿੰਡੇ ਤੋਂ ਐਸਸੀ ਜਾਂ ਬਠਿੰਡੇ ਮਾਨਸਾ ਤੋਂ ਐਕਸੀਅਨ ਸਾਹਿਬ, ਉਹਦੇ ਵਿੱਚ ਲਕੋਝੀਆਂ ਚਾਲਾਂ ਚੱਲੀਆਂ ਜਾਂਦੀਆਂ ਨੇ, ਸਾਨੂੰ ਝੂਠ ਬੋਲਦੇ ਨੇ, ਗੱਪ ਮਾਰਦੇ ਨੇ, ਉਸ ਚਿੱਠੀ ਨੂੰ ਮਤਲਬ ਦੱਬੀ ਜਾਂਦੇ ਆ ਤੇ ਸਾਡੀ ਗੱਲ ਤੇ ਗੌਰ ਨਹੀਂ ਕਰਦੇ। ਵੀ ਸਾਨੂੰ ਬਹੁਤ ਲੰਮੇ ਸਮੇਂ ਤੋਂ ਧਰਨਾ ਮੁਜ਼ਾਹਰਾ ਕਰਦਿਆਂ ਨੂੰ ਹੋ ਗਿਆ ਤੇ ਅੱਜ ਸਾਨੂੰ ਇਹ ਮਜਬੂਰੀ ਹੋ ਗਈ ਵੀ ਸਾਨੂੰ ਪੰਜ ਬੰਦਿਆਂ ਨੂੰ ਟੈਂਕੀ ਤੇ ਚੜਾਉਣਾ ਪੈ ਗਿਆ। ਤੇ ਇਹ ਤੋਂ ਬਾਅਦ ਵੀ ਜੇ ਸਾਡੀ ਗੱਲ ਦਾ ਕੋਈ ਮਤਲਬ ਨਹੀਂ ਉਹਨਾਂ ਤੇ ਅਸਰ ਹੁੰਦਾ ਤਾਂ ਅਸੀਂ ਇਦੋਂ ਵੀ ਤਿੱਖੇ ਸੰਘਰਸ਼ ਵਿੱਢਾਂਗੇ, ਇਹੀ ਸਾਡੀ ਯੂਨੀਅਨ ਦਾ ਫੈਸਲਾ ਹੈ।
Water supply and sewerage board ਦੇ ਵਿੱਚ ਕੰਮ ਕਰਦੇ ਕੱਚੇ ਕਰਮਚਾਰੀਆਂ ਵੱਲੋਂ ਪੱਕੇ ਕਰਨ ਦੀ ਮੰਗ ਨੂੰ ਲੈ ਕੇ ਨਿਗੂਣੀਆਂ ਤਨਖਾਹਾਂ ਵਿੱਚ ਵਾਧਾ ਕਰਨ ਦੀ ਮੰਗ ਨੂੰ ਲੈ ਕੇ ਵਾਟਰ ਸਪਲਾਈ ਦੀ ਟੈਂਕੀ ਤੇ ਚੜ੍ਹ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। budhlada ਵਿੱਚ ਕੱਚੇ ਕਰਮਚਾਰੀਆਂ ਵੱਲੋਂ ਪੱਕੇ ਦੀ ਮੰਗ ਨੂੰ ਲੈ ਕੇ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ। ਪਿਛਲੇ ਲੰਬੇ ਸਮੇਂ ਤੋਂ water supply and sewerage board ਵਿੱਚ ਕੱਚੇ ਕਰਮਚਾਰੀ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ, ਜਦੋਂ ਕਿ ਦੋ ਹਜ਼ਾਰ ਇੱਕ ਦੇ ਵਿੱਚ ਬਣਾਈ ਪਾਲਿਸੀ ਤਹਿਤ ਉਹਨਾਂ ਦੀਆਂ ਤਨਖਾਹਾਂ ਵਿੱਚ ਵਾਧਾ ਨਹੀਂ ਕੀਤਾ ਜਾ ਰਿਹਾ। ਇਸ ਮੌਕੇ ਉਹਨਾਂ ਦਾ ਕਹਿਣਾ ਸੀ ਕਿ ਸਰਕਾਰ ਦੇ ਨੁਮਾਇੰਦਿਆਂ ਨੂੰ ਬਹੁਤ ਵਾਰ ਮੰਗ ਪੱਤਰ ਦਿੱਤੇ ਜਾ ਚੁੱਕੇ ਨੇ, ਸਰਕਾਰ ਦੇ ਨਾਲ ਮੀਟਿੰਗ ਵੀ ਹੋਈ ਹੈ, ਪਰ ਸਰਕਾਰ ਉਹਨਾਂ ਦੇ ਨਾਲ ਵਾਅਦਾ ਖਿਲਾਫੀ ਕਰ ਰਹੀ ਹੈ।
ਇਹ ਸਾਡੇ ਮਸਲੇ ਆ ਸਰ, ਜਿਵੇਂ ਕਿ ਅਸੀਂ ਪੰਦਰਾਂ ਪੰਦਰਾਂ ਸਾਲਾਂ ਤੋਂ ਨਮੂਨੇ ਤਹਾਂ ਤਨਖਾਹਾਂ ਤੇ ਕੰਮ ਕਰਦੇ ਆ ਰਹੇ ਹਾਂ ਤੇ ਜਿਵੇਂ ਕਿ ਕੋਈ ਸਾਡੇ ਤੇ ਸਰਕਾਰ ਵੱਲੋਂ ਪਾਲਿਸੀ ਦੋ ਹਜ਼ਾਰ ਇੱਕੀ ਦੇ ਵਿੱਚ ਬਣੀ ਸੀਗੀ, ਅਸੀਂ ਉਹ ਪਾਲਿਸੀ ਲਾਗੂ ਕਰਵਾਉਣ ਵਾਸਤੇ ਸਾਡਾ ਧਰਨਾ ਰੱਖਿਆ ਹੋਇਆ ਹੈਗਾ ਜੀ, ਕਿਉਂਕਿ ਸਾਡਾ ਅੱਠ ਦਸ ਹਜ਼ਾਰ ਰੁਪਏ ਤਨਖਾਹ ਹੈ, ਉਹਦੇ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਾਡੀ ਗੁਜ਼ਾਰੇ ਦੇ ਹਿਸਾਬ ਨਾਲ, ਮਹਿੰਗਾਈ ਦੇ ਹਿਸਾਬ ਨਾਲ ਸਾਡੀ ਤਨਖਾਹ ਵਧਾਈ ਜਾਵੇ ਤੇ ਸਾਨੂੰ ਮਹਿਕਮੇ 'ਚ ਰੈਗੂਲਰ ਕੀਤਾ ਜਾਵੇ, ਵੀ ਅਸੀਂ ਬਹੁਤ ਲੰਮੇ ਸਮੇਂ ਤੋਂ ਇਹ ਗੰਦ ਦੇ ਨਾਲ ਜੂਝਦੇ ਆ ਰਹੇ ਹਾਂ। ਤੇ ਜੇ ਅਸੀਂ ਕੰਮ ਦੱਸੀਏ, ਕੰਮ ਵੀ ਅਸੀਂ ਸੀਵਰਮੈਨੀ ਦਾ ਕਰਦੇ ਆ ਜੀ, ਸਭ ਤੋਂ ਘਟੀਆ ਕੰਮ ਕਰਦੇ ਤੇ ਸਭ ਤੋਂ ਘੱਟ ਤਨਖਾਹ ਲੈਂਦੇ ਜੀ ਅਸੀਂ।
ਕਿੰਨੇ ਸਾਥੀ ਜਿਹੜੇ ਤੁਹਾਡੇ ਕਿ ਅੱਜ ਟੈਂਕੀ ਤੇ ਰੋਸ ਪ੍ਰਗਟ ਕਰਨ ਵਾਸਤੇ ਚੜੇ ਹੋਏ?
ਅੱਜ ਸਾਡੇ ਪੰਜ ਸਾਥੀ ਟੈਂਕੀ ਤੇ ਚੜੇ ਹੋਏ ਨੇ ਜੀ। ਉਹ ਬਸ ਇਹ ਸਾਡੀਆਂ ਮੰਗਾਂ ਲੈ ਕੇ ਵੀ ਸਾਡੇ ਮਸਲੇ ਹੱਲ ਹੋਣੇ ਚਾਹੀਦੇ ਨੇ ਜੀ।
ਮਸਲੇ ਸਾਡੇ ਬੜੇ ਲੰਮੇ ਸਮੇਂ ਤੋਂ ਲਮਕ ਰਹੇ ਹੈ ਜੀ। ਇੱਕ ਤਾਂ ਅਸੀਂ ਜਿਹੜੀਆਂ ਲੋਕਲ ਮੰਗਾਂ ਨੇ ਵੀ ਹਰ ਮਹੀਨੇ ਅਸੀਂ ਇਹਨਾਂ ਤੋਂ ਰੋ ਪਿੱਟ ਕੇ ਪੱਚੀ ਛੱਬੀ ਤਰੀਕ ਤੱਕ ਸੈਲਰੀ ਲੈਂਦੇ ਆ, ਚਲੋ ਉਹ ਤਾਂ ਇਹਨਾਂ ਦਾ ਚੱਲਦਾ ਹੀ ਆ ਰਿਹਾ ਜੀ। ਇੱਕ ਦੋ ਹਜ਼ਾਰ ਇੱਕੀ ਦੇ ਵਿੱਚ ਕੋਈ ਪਾਲਿਸੀ ਬਣਾਈ ਸੀ ਸਰਕਾਰ ਨੇ, ਮੁੱਖ ਸਰਕਾਰ ਨੇ, ਤੇ ਉਹ ਚਿੱਠੀ ਨੂੰ ਵੀ ਇਹ ਲੋਕਲ ਜਿਹੜੇ ਅਫਸਰ ਨੇ, ਜਿਵੇਂ ਕਿ ਬਠਿੰਡੇ ਤੋਂ ਐਸਸੀ ਜਾਂ ਬਠਿੰਡੇ ਮਾਨਸਾ ਤੋਂ ਐਕਸੀਅਨ ਸਾਹਿਬ, ਉਹਦੇ ਵਿੱਚ ਨਕੋਝੀਆਂ ਚਾਲਾਂ ਚੱਲੀਆਂ ਜਾਂਦੀਆਂ ਨੇ, ਸਾਨੂੰ ਝੂਠ ਬੋਲਦੇ ਨੇ, ਗੱਪ ਮਾਰਦੇ ਨੇ, ਉਸ ਚਿੱਠੀ ਨੂੰ ਮਤਲਬ ਦੱਬੀ ਜਾਂਦੇ ਆ ਤੇ ਸਾਡੀ ਗੱਲ ਤੇ ਗੌਰ ਨਹੀਂ ਕਰਦੇ। ਵੀ ਸਾਨੂੰ ਬਹੁਤ ਲੰਮੇ ਸਮੇਂ ਤੋਂ ਧਰਨਾ ਮੁਜ਼ਾਹਰਾ ਕਰਦਿਆਂ ਨੂੰ ਹੋ ਗਿਆ ਤੇ ਅੱਜ ਸਾਨੂੰ ਇਹ ਮਜਬੂਰੀ ਹੋ ਗਈ ਵੀ ਸਾਨੂੰ ਪੰਜ ਬੰਦਿਆਂ ਨੂੰ ਟੈਂਕੀ ਤੇ ਚੜਾਉਣਾ ਪੈ ਗਿਆ। ਤੇ ਇਹ ਤੋਂ ਬਾਅਦ ਵੀ ਜੇ ਸਾਡੀ ਗੱਲ ਦਾ ਕੋਈ ਮਤਲਬ ਨਹੀਂ ਉਹਨਾਂ ਤੇ ਅਸਰ ਹੁੰਦਾ ਤਾਂ ਅਸੀਂ ਇਦੋਂ ਵੀ ਤਿੱਖੇ ਸੰਘਰਸ਼ ਵਿੱਢਾਂਗੇ, ਇਹੀ ਸਾਡੀ ਯੂਨੀਅਨ ਦਾ ਫੈਸਲਾ ਹੈ।